ਐਵੇਂ ਨਹੀਂ ਮਾਂ ਨੂੰ ਰੱਬ ਦਾ ਦੂਜਾ ਰੂਪ ਕਹਿੰਦੇ। ਆਹ ਵੀਡੀਓ ਦੇਖ ਕੇ ਤੁਹਾਡੀਆਂ ਅੱਖਾਂ 'ਚੋਂ ਆ ਜਾਵੇਗਾ ਪਾਣੀ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਰਦੀਪ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰੋ, ਕਿਸੇ ਨੇ ਸੱਚ ਹੀ ਕਿਹਾ ਏ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਮਾਂ ਏ ਠੰਡਰੀ ਸਾਂ ਉਹ ਦੁਨੀਆ ਵਾਲਿਓ। ਯਾਰੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਪਿੰਡ ਦੇ ਛੱਪੜ 'ਚ ਕੋਈ ਚੀਜ਼ ਡਿੱਗ ਜਾਂਦੀ ਏ ਤਾਂ ਪਿੰਡ ਦਾ ਨੌਜਵਾਨ ਕਹਿੰਦਾ ਏ, ਜਿਹੜਾ ਵੱਡੇ ਦਿਲ ਵਾਲਾ ਹੁੰਦਾ ਏ, ਕਹਿੰਦਾ ਏ ਕਿ ਮੈਂ ਜਾਵਾਂਗਾ ਵਿੱਚ। ਛੱਪੜ ਕਾਫੀ ਡੂੰਘਾ ਹੁੰਦਾ ਏ, ਤਾਂ ਇਹ ਵੀਰ ਜਦੋਂ ਇੱਕ ਵਾਰੀ ਹੋ ਕੇ ਆਉਂਦਾ ਏ ਤਾਂ ਉਸ ਸਮੇਂ ਤਾਂ ਇਸ ਦੀ ਮਾਂ ਨੂੰ ਨਹੀਂ ਪਤਾ ਹੁੰਦਾ, ਮਾਂ ਉੱਥੇ ਨਹੀਂ ਹੁੰਦੀ। ਪਰ ਜਦੋਂ ਫਿਰ ਇਹ ਦੂਜੀ ਵਾਰੀ ਪਾਣੀ 'ਚ ਜਾਣ ਲੱਗਦਾ ਏ ਤਾਂ ਮਾਂ ਇਸ ਨੂੰ ਰੋਕਦੀ ਏ, ਝਿੜਕਦੀ ਏ, ਤਾਂ ਗੁੱਸੇ ਨਾਲ ਕਹਿੰਦੀ ਏ, ਚੱਲ ਤੂੰ ਘਰੇ ਚੱਲ, ਤੂੰ ਨਹੀਂ ਜਾਵੇਗਾ। ਕਿਉਂਕਿ ਯਾਰ ਮਾਂ ਤਾਂ ਮਾਂ ਹੁੰਦੀ ਏ, ਮਾਂ ਆਪਣੇ ਪੁੱਤ ਨੂੰ ਨਹੀਂ ਗਵਾਉਣਾ ਚਾਹੁੰਦੀ ਜਿਸ ਨੂੰ ਨਿੱਕੇ ਹੁੰਦਿਆਂ ਤੋਂ ਉਸਨੇ ਪਾਲਿਆ ਹੁੰਦਾ ਏ। ਪੁੱਤ ਭਾਵੇਂ ਜਿੰਨਾ ਵੱਡਾ ਮਰਜ਼ੀ ਹੋ ਜਾਵੇ, ਪਰ ਮਾਂ ਦੇ ਲਈ ਉਸਦਾ ਲਾਡਲਾ ਨਿੱਕਾ ਪੁੱਤ ਹੀ ਆ। ਇਸ ਵੀਡੀਓ ਤੋਂ ਇਹੀ ਸਿੱਧ ਹੁੰਦਾ ਏ ਕਿ ਮਾਂ ਮਾਂ ਹੀ ਹੁੰਦੀ ਆ। ਭਾਵੇਂ ਬੱਚੇ ਜਵਾਨ ਹੋ ਕੇ ਮਾਂ ਪਿਓ ਨੂੰ ਭੁੱਲ ਜਾਂਦੇ ਨੇ, ਮਾਂ ਪਿਓ ਨੂੰ ਠੋਕਰਾਂ ਮਾਰਦੇ ਨੇ, ਪਰ ਮਾਂ ਕਦੇ ਵੀ ਪੁੱਤ ਨੂੰ ਨਹੀਂ ਭੁੱਲਦੀ। ਪੁੱਤ ਨੂੰ ਨਿੱਕੀ ਜਿਹੀ ਆਂਚ ਆਵੇ ਤਾਂ ਮਾਂ ਦਾ ਕਲੇਜਾ ਕੰਬ ਉੱਠਦਾ ਏ। ਸੋ ਤੁਸੀਂ ਵੀ ਜੇ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ 'ਚ ਲਿਖ ਦਿਓ ਲਵ you ਮਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।